ਦੋਸਤੋ, ਇੱਕ ਕਰੋੜਪਤੀ ਬਾਪ ਦੀ ਧੀ ਆਪ ਗੱਡੀ ਚਲਾ ਕੇ ਇੱਕ ਪਿੰਡ ਦੇ ਛੋਟੇ ਜਿਹੇ ਘਰ ਵਿੱਚ ਪਹੁੰਚ ਜਾਂਦੀ ਹੈ, ਜਿੱਥੇ ਇੱਕ ਬਜ਼ੁਰਗ ਔਰਤ ਤੇ ਉਸਦਾ ਪੁੱਤਰ ਰਹਿੰਦੇ ਸਨ। ਉਹ ਦੁਪਹਿਰ ਦੇ ਸਮੇਂ ਘਰ ਵਿੱਚ ਗਈ ਸੀ, ਇਸ ਲਈ ਉਸ ਸਮੇਂ ਸਿਰਫ ਬਜ਼ੁਰਗ ਔਰਤ ਹੀ ਘਰ ਵਿੱਚ ਸੀ। ਉਹ ਕੁੜੀ ਆਪਣੀ ਕਾਰ ਵਿੱਚੋਂ ਉਤਰ ਕੇ ਉਸ ਬਜ਼ੁਰਗ ਔਰਤ ਦੇ ਵੱਲ ਜਾਣ ਲੱਗਦੀ ਹੈ। ਬਜ਼ੁਰਗ ਔਰਤ ਉਸ ਨੂੰ ਦੇਖ ਕੇ ਕਾਫੀ ਹੈਰਾਨ ਹੋ ਜਾਂਦੀ ਹੈ ਕਿ ਇਹ ਕੌਣ ਹੈ ਤੇ ਇੱਥੇ ਕੀ ਕਰਨ ਆਈ ਹੈ। ਉਹ ਕੁੜੀ ਉਸ ਬਜ਼ੁਰਗ ਔਰਤ ਨੂੰ ਕਹਿਣ ਲੱਗਦੀ ਹੈ ਕਿ ਮੈਂ ਅੱਜ ਤੁਹਾਡੇ ਘਰ ਵਿੱਚ ਰੁਕਣਾ ਚਾਹੁੰਦੀ ਹਾਂ। ਕੌਣ ਸੀ ਉਹ ਕੁੜੀ ਤੇ ਕੌਣ ਸੀ ਉਹ ਬਜ਼ੁਰਗ ਔਰਤ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪਠਾਨਕੋਟ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬਜ਼ੁਰਗ ਔਰਤ ਅਤੇ ਉਸਦਾ ਪੁੱਤਰ ਰਹਿੰਦੇ ਸਨ। ਪੁੱਤ ਦਾ ਨਾਂ ਰਾਜਵਿੰਦਰ ਸੀ। ਉਸਦੇ ਕੋਲ ਦੋ ਏਕੜ ਜ਼ਮੀਨ ਸੀ। ਘਰ ਵਿੱਚ ਉਹਨਾਂ ਨੇ ਗਾਵਾਂ ਰੱਖੀਆਂ ਹੋਈਆਂ ਸਨ। ਉਹ ਆਪ ਹੀ ਉਹਨਾਂ ਨੂੰ ਸੰਭਾਲਦੇ ਸੀ। ਇਸ ਨਾਲ ਉਹਨਾਂ ਦੇ ਘਰ ਦਾ ਖਰਚਾ ਪਾਣੀ ਚੱਲਦਾ ਸੀ। ਰਾਜਵਿੰਦਰ ਦੇ ਪਿਓ ਦੀ ਮੌਤ ਕਾਫੀ ਟਾਈਮ ਪਹਿਲਾਂ ਹੋ ਚੁੱਕੀ ਸੀ। ਰਾਜਵਿੰਦਰ ਇਸ ਸਮੇਂ ਕਾਲਜ ਵਿੱਚ ਪੜ੍ਹਦਾ ਸੀ ਤੇ ਗ੍ਰੈਜੂਏਸ਼ਨ ਦਾ ਆਖਰੀ ਸਾਲ ਕਰ ਰਿਹਾ ਸੀ। ਉਸਦਾ ਸੁਪਨਾ ਸੀ ਕਿ ਉਹ ਪੜ੍ਹ ਕੇ ਕਿਸੇ ਚੰਗੀ ਕੰਪਨੀ ਵਿੱਚ ਨੌਕਰੀ ਕਰੇ, ਤਾਂ ਜੋ ਉਹ ਆਪਣੀ ਜ਼ਿੰਦਗੀ ਆਸਾਨੀ ਨਾਲ ਜੀ ਸਕੇ। ਦੂਜੇ ਪਾਸੇ ਪਠਾਨਕੋਟ ਸ਼ਹਿਰ ਵਿੱਚ ਇੱਕ ਕਰੋੜਪਤੀ ਵਿਅਕਤੀ ਹੈ, ਜਿਸ ਦੀ ਇਕਲੌਤੀ ਧੀ ਹੈ। ਉਸ ਦਾ ਨਾਮ ਹੈ ਮੀਨੂ। ਮੀਨੂ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ। ਕਈ ਵਾਰੀ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੱਸੇ ਬਿਨਾਂ ਹੀ ਇਕੱਲੀ ਕਾਰ ਚਲਾਉਂਦੀ ਤੇ ਘਰੋਂ ਬਾਹਰ ਨਿਕਲ ਜਾਂਦੀ, ਇੱਧਰ ਉੱਧਰ ਘੁੰਮਣ ਚਲੀ ਜਾਂਦੀ ਸੀ। ਇਸੇ ਤਰ੍ਹਾਂ ਇੱਕ ਦਿਨ ਮੀਨੂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੱਸੇ ਬਿਨਾਂ ਆਪਣੀ ਕਾਰ ਨੂੰ ਲੈ ਕੇ ਘਰੋਂ ਨਿਕਲ ਜਾਂਦੀ ਹੈ ਤੇ ਸਿੱਧੀ ਪਿੰਡ ਦੇ ਨੇੜਲੇ ਪਹਾੜਾਂ ਵਿੱਚ ਚਲੀ ਜਾਂਦੀ ਹੈ। ਉਹ ਸਾਰਾ ਦਿਨ ਉੱਥੇ ਬਿਤਾਉਂਦੀ ਹੈ ਤੇ ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਜਿਵੇਂ ਹੀ ਉਹ ਉੱਥੋਂ ਵਾਪਸ ਆਉਂਦੀ ਹੈ ਤਾਂ ਵਾਪਸ ਆਉਂਦੇ ਸਮੇਂ ਮੀਨੂ ਦੀ ਕਾਰ ਅਚਾਨਕ ਰੁਕ ਜਾਂਦੀ ਹੈ। ਉਸ ਸਮੇਂ ਹਲਕਾ-ਹਲਕਾ ਮੀਂਹ ਪੈ ਰਿਹਾ ਸੀ। ਜਦੋਂ ਉਹ ਕਾਰ ਰੁਕ ਜਾਂਦੀ ਹੈ ਤਾਂ ਮੀਨੂ ਆਪਣਾ ਫੋਨ ਕੱਢ ਕੇ ਘਰੇ ਫੋਨ ਕਰਦੀ ਹੈ, ਪਰ ਜਦੋਂ ਉਹ ਫੋਨ ਦੇਖਦੀ ਹੈ ਤਾਂ ਫੋਨ ਵਿੱਚ ਨੈੱਟਵਰਕ ਨਹੀਂ ਆ ਰਿਹਾ ਸੀ। ਮੀਨੂ ਨੂੰ ਬਹੁਤ ਜ਼ਿਆਦਾ ਚਿੰਤਾ ਹੋਣ ਲੱਗਦੀ ਹੈ, ਕਿਉਂਕਿ ਇਹ ਜਗ੍ਹਾ ਉਸਦੇ ਘਰ ਤੋਂ ਪੰਜਾਹ ਸੱਠ ਕਿਲੋਮੀਟਰ ਦੂਰ ਸੀ। ਇੱਥੇ ਉਹ ਕਿਸੇ ਨੂੰ ਨਹੀਂ ਸੀ ਜਾਣਦੀ। ਉਸ ਤੋਂ ਬਾਅਦ ਮੀਨੂ ਆਪਣੀ ਕਾਰ ਤੋਂ ਹੇਠਾਂ ਉਤਰਦੀ ਹੈ ਤੇ ਕਾਰ ਦੇ ਆਲੇ ਦੁਆਲੇ ਦੇਖਣ ਲੱਗਦੀ ਹੈ, ਪਰ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਥੱਕ ਕੇ ਕਾਰ ਵਿੱਚ ਬੈਠਣ ਹੀ ਵਾਲੀ ਹੁੰਦੀ ਹੈ ਕਿ ਅਚਾਨਕ ਉਹ ਇੱਕ ਮੁੰਡੇ ਨੂੰ ਪਿੱਛੇ ਤੋਂ ਆਉਂਦੇ ਦੇਖਦੀ ਹੈ। ਉਸ ਨੂੰ ਉਮੀਦ ਦੀ ਇੱਕ ਕਿਰਨ ਦਿਖਾਈ ਦਿੰਦੀ ਹੈ। ਜਿਵੇਂ ਹੀ ਉਹ ਮੁੰਡਾ ਉਸਦੇ ਕੋਲ ਆਉਂਦਾ ਹੈ, ਉਹ ਉਸ ਤੋਂ ਮਦਦ ਮੰਗਣ ਲੱਗ ਜਾਂਦੀ ਹੈ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਰਾਜਵਿੰਦਰ ਹੀ ਸੀ, ਜੋ ਇਸ ਪਿੰਡ ਵਿੱਚ ਆਪਣੀ ਗਰੀਬ ਮਾਂ ਨਾਲ ਰਹਿ ਰਿਹਾ ਸੀ। ਜਿਵੇਂ ਹੀ ਰਾਜਵਿੰਦਰ ਉਸਦੇ ਕੋਲ ਆਉਂਦਾ ਹੈ ਤਾਂ ਪਹਿਲਾਂ ਤਾਂ ਉਹ ਉਸਦੀ ਕਾਰ ਨੂੰ ਦੇਖਣ ਲੱਗਦਾ ਹੈ, ਪਰ ਕਾਰ ਦੇ ਬਾਰੇ ਰਾਜਵਿੰਦਰ ਨੂੰ ਕੁਝ ਵੀ ਨਹੀਂ ਸੀ ਪਤਾ। ਇਸ ਲਈ ਉਹ ਕਹਿੰਦਾ ਹੈ ਕਿ ਮੇਰਾ ਘਰ ਇੱਥੋਂ ਥੋੜ੍ਹੀ ਦੂਰ ਹੈ, ਤੁਸੀਂ ਕਾਰ ਵਿੱਚ ਬੈਠੋ, ਮੈਂ ਕਾਰ ਨੂੰ ਧੱਕਾ ਲਗਾ ਦਿੰਦਾ ਹਾਂ, ਤੁਸੀਂ ਮੇਰੇ ਘਰ ਚੱਲੋ। ਉਸ ਤੋਂ ਬਾਅਦ ਤੁਹਾਨੂੰ ਬਾਰਿਸ਼ ਰੁਕਣ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਬਾਰਿਸ਼ ਦੇ ਮੌਸਮ ਵਿੱਚ ਇੱਥੇ ਨੈੱਟਵਰਕ ਨਹੀਂ ਆਉਂਦਾ ਤੇ ਬਾਰਿਸ਼ ਤੋਂ ਬਾਅਦ ਵੀ ਤੁਹਾਨੂੰ ਕਾਲ ਕਰਨ ਲਈ ਪਹਾੜੀ ਦੀ ਚੋਟੀ 'ਤੇ ਜਾਣਾ ਪਵੇਗਾ। ਉਸ ਤੋਂ ਬਾਅਦ ਮੀਨੂ ਨਾ ਚਾਹੁੰਦੇ ਹੋਏ ਵੀ ਰਾਜਵਿੰਦਰ ਨਾਲ ਜਾਣ ਲਈ ਸਹਿਮਤ ਹੋ ਜਾਂਦੀ ਹੈ। ਮੀਨੂ ਕਾਰ ਵਿੱਚ ਬੈਠ ਜਾਂਦੀ ਹੈ ਤੇ ਰਾਜਵਿੰਦਰ ਉਹਨੂੰ ਧੱਕਾ ਲਗਾਉਂਦਾ ਹੈ, ਹੌਲੀ-ਹੌਲੀ ਇਹਨੂੰ ਆਪਣੇ ਘਰ ਲੈ ਜਾਂਦਾ ਹੈ। ਮੀਨੂ ਆਪਣੀ ਕਾਰ ਤੋਂ ਉਤਰਦੀ ਹੈ। ਬਾਹਰ ਨਿਕਲਣ ਤੋਂ ਬਾਅਦ ਰਾਜਵਿੰਦਰ ਉਹਨੂੰ ਕਹਿੰਦਾ ਹੈ ਕਿ ਆਹ ਮੇਰਾ ਘਰ ਹੈ, ਤੂੰ ਇੱਥੇ ਆਰਾਮ ਕਰ, ਹੁਣ ਬਾਰਿਸ਼ ਬਹੁਤ ਵੱਧ ਗਈ ਹੈ। ਜਦੋਂ ਬਾਰਿਸ਼ ਰੁਕ ਗਈ, ਉਸ ਤੋਂ ਬਾਅਦ ਤੁਹਾਡੇ ਫੋਨ ਵਿੱਚ ਨੈੱਟਵਰਕ ਆ ਜਾਏਗਾ, ਤੁਸੀਂ ਕਿਸੇ ਨੂੰ ਫੋਨ ਕਰਕੇ ਬੁਲਾ ਲਵਿਓ। ਉਹ ਮੀਨੂ ਨੂੰ ਆਪਣੇ ਘਰ ਵਿੱਚ ਲੈ ਜਾਂਦਾ ਹੈ। ਉੱਥੇ ਉਸਦੀ ਮਾਂ ਖਾਣਾ ਬਣਾਉਣ ਦੀ ਤਿਆਰੀ ਕਰ ਰਹੀ ਸੀ। ਜਿਵੇਂ ਹੀ ਉਹ ਮੀਨੂ ਨੂੰ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ। ਉਹ ਆਪਣੇ ਪੁੱਤ ਨੂੰ ਪੁੱਛਣ ਲੱਗਦੀ ਹੈ ਕਿ ਇਹ ਕੌਣ ਹੈ, ਤੂੰ ਇਸ ਨੂੰ ਆਪਣੇ ਨਾਲ ਕਿਉਂ ਲੈ ਕੇ ਆਇਆ ਹੈ? ਰਾਜਵਿੰਦਰ ਆਪਣੀ ਮਾਂ ਨੂੰ ਦੱਸਦਾ ਹੈ ਕਿ ਪਹਾੜ ਤੋਂ ਵਾਪਸ ਆਉਂਦੇ ਸਮੇਂ ਉਸਦੀ ਕਾਰ ਅਚਾਨਕ ਰੁਕ ਗਈ, ਪਿੰਡ ਵਿੱਚ ਕੋਈ ਮਕੈਨਿਕ ਨਹੀਂ ਹੈ, ਇਸ ਲਈ ਮੈਂ ਇਹਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ, ਕਿਉਂਕਿ ਇਸ ਵੇਲੇ ਨੈੱਟਵਰਕ ਵੀ ਨਹੀਂ ਹੈ, ਇਹ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ। ਉਸ ਤੋਂ ਬਾਅਦ ਰਾਜਵਿੰਦਰ ਦੀ ਮਾਂ ਮੀਨੂ ਲਈ ਇੱਕ ਤੌਲੀਆ ਲੈ ਕੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਧੀਏ, ਤੂੰ ਮੀਂਹ ਵਿੱਚ ਗਿੱਲੀ ਹੋ ਗਈ ਹੈ, ਆਪਣੇ ਆਪ ਨੂੰ ਸੁਕਾ ਲੈ, ਨਹੀਂ ਤਾਂ ਬਿਮਾਰ ਹੋ ਜਾਵੇਂਗੀ। ਉਸ ਤੋਂ ਬਾਅਦ ਇੱਥੇ ਆਰਾਮ ਨਾਲ ਆਪਣੇ ਹੱਥ ਸੇਕ ਲਵੀਂ। ਰਾਜਵਿੰਦਰ ਦੀ ਮਾਂ ਉੱਥੇ ਖਾਣਾ ਬਣਾ ਰਹੀ ਸੀ। ਪਹਿਲਾਂ ਰਾਜਵਿੰਦਰ ਨੂੰ ਦੇਖ ਕੇ ਤਾਂ ਮੀਨੂ ਡਰ ਗਈ ਸੀ, ਪਰ ਜਦੋਂ ਉਸਦੀ ਮਾਂ ਨੂੰ ਦੇਖਦੀ ਹੈ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਹਿੰਮਤ ਆਉਂਦੀ ਹੈ। ਹੁਣ ਉਹ ਬਿਨਾਂ ਕਿਸੇ ਚਿੰਤਾ ਦੇ ਹਰ ਚੀਜ਼ ਦਾ ਆਨੰਦ ਮਾਣਨਾ ਚਾਹੁੰਦੀ ਸੀ। ਹਰ ਚੀਜ਼ ਨੂੰ ਦੇਖਣਾ ਸ਼ੁਰੂ ਕਰ ਦਿੰਦੀ ਹੈ। ਇਸ ਘਰ ਦੇ ਅੰਦਰ ਕੁਝ ਅਜਿਹੀਆਂ ਚੀਜ਼ਾਂ ਸਨ ਜੋ ਉਸਨੇ ਪਹਿਲਾਂ ਕਦੇ ਨਹੀਂ ਸੀ ਦੇਖੀਆਂ। ਉਹ ਉਹਨਾਂ ਨੂੰ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ। ਉਹ ਉਹਨਾਂ ਨੂੰ ਹਰ ਚੀਜ਼ ਬਾਰੇ ਪੁੱਛਣ ਲੱਗਦੀ ਹੈ। ਬੁੱਢੀ ਔਰਤ ਉਸਨੂੰ ਹਰ ਚੀਜ਼ ਬਾਰੇ ਦੱਸਦੀ ਹੈ। ਪੀਣ ਵਾਲੇ ਪੱਥਰ ਨੂੰ ਦੇਖ ਕੇ ਮੀਨੂ ਹੈਰਾਨ ਹੁੰਦੀ ਹੈ। ਉਹ ਪੁੱਛਦੀ ਹੈ ਕਿ ਬੀਜੀ, ਤੁਸੀਂ ਇਹ ਪੱਥਰ ਕਿਉਂ ਘਰ 'ਚ ਰੱਖੇ ਹੋਏ ਨੇ? ਬੁੱਢੀ ਔਰਤ ਹੱਸਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਪੁੱਤ, ਇਹ ਪੱਥਰ ਨਹੀਂ, ਇਸ ਨੂੰ ਸਲਵੱਟਾ ਕਹਿੰਦੇ ਨੇ ਤੇ ਇਹਦੇ 'ਤੇ ਚਟਨੀ ਬਣਾਈ ਜਾਂਦੀ ਹੈ। ਹੁਣ ਚਟਨੀ ਦਾ ਨਾਮ ਸੁਣ ਕੇ ਮੀਨੂ ਕਹਿਣ ਲੱਗਦੀ ਹੈ ਕਿ ਚਟਨੀ ਤਾਂ ਮਿਕਸਰ 'ਚ ਬਣਾਈ ਜਾਂਦੀ ਹੈ। ਬੁੱਢੀ ਔਰਤ ਕਹਿੰਦੀ ਹੈ ਕਿ ਹਾਂ ਪੁੱਤ, ਇਹ ਮਿਕਸਰ ਵਿੱਚ ਵੀ ਬਣਾਈ ਜਾਂਦੀ ਹੈ, ਪਰ ਗਰੀਬ ਲੋਕਾਂ ਲਈ ਤਾਂ ਇਹ ਮਿਕਸਰ ਹੈ, ਇਸ ਨਾਲ ਅਸੀਂ ਚਟਨੀ ਬਣਾਉਂਦੇ ਹਾਂ। ਹੁਣ ਇਸ ਗੱਲ ਦਾ ਮੀਨੂ ਨੂੰ ਬਿਲਕੁਲ ਵੀ ਨਹੀਂ ਸੀ ਪਤਾ। ਇਸ ਤੋਂ ਬਾਅਦ ਉਹ ਉਸ ਨੂੰ ਪੁੱਛਣ ਲੱਗਦੀ ਹੈ ਕਿ ਮਾਂ ਜੀ, ਤੁਸੀਂ ਚਟਨੀ ਕਿਵੇਂ ਬਣਾਉਂਦੇ ਹੋ? ਫਿਰ ਬਜ਼ੁਰਗ ਔਰਤ ਉਸਦੇ ਸਾਹਮਣੇ ਚਟਨੀ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਮੀਨੂ ਬੈਠੀ ਹੋਈ ਉਸ ਨੂੰ ਚਟਨੀ ਬਣਾਉਂਦੇ ਹੋਏ ਦੇਖਣ ਲੱਗਦੀ ਹੈ। ਮੀਨੂ ਉਸ ਤੋਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਪੁੱਛਦੀ ਹੈ। ਹੌਲੀ-ਹੌਲੀ ਖਾਣਾ ਵੀ ਤਿਆਰ ਹੋ ਗਿਆ। ਜਿਵੇਂ ਹੀ ਖਾਣਾ ਤਿਆਰ ਹੋਇਆ, ਬੁੱਢੀ ਔਰਤ ਨੇ ਮੀਨੂ ਲਈ ਇੱਕ ਪਲੇਟ ਵਿੱਚ ਖਾਣਾ ਪਾ ਦਿੱਤਾ। ਮੀਨੂ ਨੂੰ ਬੈਠ ਕੇ ਚਟਨੀ ਵਾਲੀ ਰੋਟੀ ਖਾਣ ਵਿੱਚ ਇੰਨਾ ਮਜ਼ਾ ਆਉਂਦਾ ਹੈ ਜੋ ਉਸਨੂੰ ਘਰ ਵਿੱਚ ਖਾਂਦੇ ਸਮੇਂ ਕਦੀ ਨਹੀਂ ਆਇਆ। ਅਸਲ ਵਿੱਚ ਉਹ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਉਹਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ, ਇਸੇ ਲਈ ਉਸਨੂੰ ਚਟਨੀ ਵਾਲੀ ਰੋਟੀ ਵਿੱਚ ਇੱਕ ਵੱਖਰਾ ਹੀ ਸਵਾਦ ਆਉਂਦਾ ਹੈ। ਮੀਨੂ ਰਾਜਵਿੰਦਰ ਦੀ ਮਾਂ ਨਾਲ ਬਹੁਤ ਗੱਲਾਂ ਕਰਦੀ ਹੈ। ਰਾਜਵਿੰਦਰ ਪੜ੍ਹਿਆ ਲਿਖਿਆ ਸੀ। ਉਸਦੀ ਮਾਂ ਜਿਹੜੀਆਂ ਚੀਜ਼ਾਂ ਬਾਰੇ ਮੀਨੂ ਨੂੰ ਦੇਸੀ ਭਾਸ਼ਾ ਵਿੱਚ ਬੋਲ ਕੇ ਦੱਸਦੀ ਹੈ, ਉਹ ਉਸਨੂੰ ਇੰਗਲਿਸ਼ ਵਿੱਚ ਸਮਝਾ ਦਿੰਦਾ ਸੀ। ਉਹ ਇੱਕ ਦੂਜੇ ਨਾਲ ਬੈਠ ਕੇ ਗੱਲਾਂ ਕਰਦੇ ਰਹਿੰਦੇ ਨੇ, ਬਾਰਿਸ਼ ਦੇ ਰੁਕਣ ਦੀ ਉਡੀਕ ਕਰ ਰਹੇ ਸਨ।
ਪਰ ਬਾਰਿਸ਼ ਰੁਕਣ ਦਾ ਨਾਮ ਨਹੀਂ ਸੀ ਲੈ ਰਹੀ। ਹੌਲੀ-ਹੌਲੀ ਰਾਤ ਦੇ ਦਸ ਵੱਜ ਗਏ। ਰਾਜਵਿੰਦਰ ਦੀ ਮਾਂ ਕਹਿਣ ਲੱਗਦੀ ਹੈ ਕਿ ਧੀਏ, ਹੁਣ ਤਾਂ ਰਾਤ ਹੋ ਗਈ, ਇਸ ਲਈ ਤੂੰ ਇੱਥੇ ਹੀ ਆਰਾਮ ਕਰ, ਸਵੇਰੇ ਤੱਕ ਤਾਂ ਸ਼ਾਇਦ ਮੀਂਹ ਰੁਕ ਜਾਵੇ। ਮੀਨੂ ਉੱਥੇ ਹੀ ਰਹਿਣ ਦਾ ਫੈਸਲਾ ਕਰਦੀ ਹੈ ਤੇ ਆਰਾਮ ਕਰਨਾ ਸ਼ੁਰੂ ਕਰ ਦਿੰਦੀ ਹੈ। ਰਾਜਵਿੰਦਰ ਦੀ ਮਾਂ ਇੱਕ ਮੰਜੇ ਉੱਤੇ ਮੀਨੂ ਲਈ ਬਿਸਤਰੇ ਵਿਛਾ ਦਿੰਦੀ ਹੈ। ਵਿਚਾਲੇ ਇੱਕ ਮੰਜੇ ਤੇ ਉਹ ਆਪ ਪੈ ਜਾਂਦੀ ਹੈ, ਦੂਜੇ ਪਾਸੇ ਰਾਜਵਿੰਦਰ ਪੈ ਜਾਂਦਾ ਹੈ। ਉਹਨਾਂ ਨੂੰ ਪਏ ਹੋਏ ਕਾਫੀ ਟਾਈਮ ਹੋ ਗਿਆ ਸੀ ਤੇ ਇੱਕ ਦੂਜੇ ਨਾਲ ਉਹ ਕਾਫੀ ਗੱਲਾਂ ਕਰਦੇ ਰਹਿੰਦੇ ਨੇ। ਰਾਜਵਿੰਦਰ ਕਾਫੀ ਟਾਈਮ ਆਪਣੀ ਮਾਂ ਨਾਲ ਗੱਲ ਕਰਦਾ ਰਹਿੰਦਾ ਹੈ। ਇਹ ਦੇਖ ਕੇ ਮੀਨੂ ਨੂੰ ਇੱਕ ਅਲੱਗ ਹੀ ਅਹਿਸਾਸ ਹੁੰਦਾ ਹੈ, ਜੋ ਉਸਨੂੰ ਆਪਣੇ ਕਰੋੜਪਤੀ ਪਿਓ ਦੇ ਘਰ ਕਦੇ ਨਹੀਂ ਹੋਇਆ। ਉੱਥੇ ਨਾ ਹੀ ਤਾਂ ਉਹਦੇ ਪਿਓ ਕੋਲ ਆਪਣੀ ਧੀ ਲਈ ਸਮਾਂ ਸੀ, ਨਾ ਹੀ ਧੀ ਕੋਲ ਆਪਣੇ ਪਿਓ ਲਈ। ਉਹਦੀ ਮਾਂ ਵੀ ਆਪਣੀ ਜ਼ਿੰਦਗੀ ਵਿੱਚ ਰੁੱਝੀ ਹੋਈ ਸੀ। ਪਰ ਅੱਜ ਮੀਨੂ ਨੂੰ ਉਹਨਾਂ ਨਾਲ ਗੱਲਾਂ ਕਰ ਰਹੀ ਦੇਖ ਕੇ ਇੱਕ ਜ਼ਿੰਦਗੀ ਦਾ ਵੱਖਰਾ ਹੀ ਅਹਿਸਾਸ ਹੁੰਦਾ ਹੈ। ਉਹਨੂੰ ਦੇਖਣ ਤੋਂ ਬਾਅਦ ਮੀਨੂ ਉਹਨਾਂ ਲੋਕਾਂ ਬਾਰੇ ਬਹੁਤ ਜ਼ਿਆਦਾ ਸੋਚਣ ਲੱਗ ਜਾਂਦੀ ਹੈ। ਉਹ ਰਾਜਵਿੰਦਰ ਵੱਲ ਦੇਖਦੀ ਹੈ ਤੇ ਉਹ ਦੇਖ ਕੇ ਇਹ ਸੋਚਦੀ ਹੈ ਕਿ ਇਹਨਾਂ ਲੋਕਾਂ ਦੀ ਹਾਲਤ ਤਾਂ ਇੰਨੀ ਖਰਾਬ ਹੈ, ਇਸ ਦੇ ਬਾਵਜੂਦ ਵੀ ਇਹ ਇੰਨੇ ਖੁਸ਼ ਹੈ, ਕਿਵੇਂ ਹੋ ਸਕਦਾ ਹੈ? ਹੌਲੀ-ਹੌਲੀ ਰਾਤ ਬੀਤ ਜਾਂਦੀ ਹੈ। ਅਗਲੇ ਦਿਨ ਮੀਂਹ ਬੰਦ ਹੋ ਜਾਂਦਾ ਹੈ। ਇਸ ਤੋਂ ਬਾਅਦ ਰਾਜਵਿੰਦਰ ਮੀਨੂ ਨੂੰ ਜਗਾਉਂਦਾ ਹੈ ਤੇ ਕਹਿੰਦਾ ਹੈ, ਮੈਡਮ, ਮੀਂਹ ਰੁਕ ਗਿਆ, ਤੁਸੀਂ ਮੇਰੇ ਨਾਲ ਬਾਹਰ ਚੱਲੋ, ਉੱਥੇ ਜਾ ਕੇ ਆਪਦੇ ਘਰਦਿਆਂ ਨੂੰ ਫੋਨ ਕਰ ਦਿਓ, ਉਹ ਵੀ ਤੁਹਾਡੇ ਬਾਰੇ ਸੋਚ ਕੇ ਪਰੇਸ਼ਾਨ ਹੋ ਰਹੇ ਹੋਣਗੇ। ਮੀਨੂ ਉੱਠਦੀ ਹੈ ਤੇ ਉਹ ਇਕੱਠੇ ਤੁਰਨ ਲੱਗਦੇ ਨੇ। ਰਸਤੇ ਵਿੱਚ ਵੀ ਉਹ ਰਾਜਵਿੰਦਰ ਨਾਲ ਬਹੁਤ ਗੱਲਾਂ ਕਰਦੀ ਹੈ। ਗੱਲਬਾਤ ਦੌਰਾਨ ਉਸਨੂੰ ਉਸਦੇ ਹਾਲਾਤਾਂ ਬਾਰੇ ਪਤਾ ਲੱਗਦਾ ਹੈ। ਰਾਜਵਿੰਦਰ ਦੇ ਪਿਤਾ ਇਸ ਦੁਨੀਆ ਤੋਂ ਚਲੇ ਗਏ ਸੀ। ਹੁਣ ਉਹ ਪੜ੍ਹਾਈ ਕਰਨ ਤੋਂ ਬਾਅਦ ਇੱਕ ਚੰਗੀ ਕੰਪਨੀ ਵਿੱਚ ਕੰਮ ਕਰਨਾ ਚਾਹੁੰਦਾ ਸੀ, ਤਾਂ ਜੋ ਉਹ ਆਪਣੀ ਜ਼ਿੰਦਗੀ ਬਦਲ ਸਕੇ ਤੇ ਉਹ ਆਪਣੀ ਮਾਂ ਨੂੰ ਚੰਗੀ ਜ਼ਿੰਦਗੀ ਦੇ ਸਕੇ। ਇਹ ਦੇਖ ਕੇ ਉਹ ਹੋਰ ਵੀ ਹੈਰਾਨ ਹੋ ਜਾਂਦੀ ਹੈ। ਹੌਲੀ-ਹੌਲੀ ਜਿਵੇਂ ਹੀ ਉਹ ਪਹਾੜੀ 'ਤੇ ਪਹੁੰਚਦੇ ਨੇ, ਨੈਟਵਰਕ ਆ ਜਾਂਦਾ ਹੈ। ਰਾਜਵਿੰਦਰ ਦੀਆਂ ਗੱਲਾਂ ਸੁਣ ਕੇ ਉਹ ਉਸਨੂੰ ਪਸੰਦ ਕਰਨ ਲੱਗੀ ਸੀ। ਰਾਜਵਿੰਦਰ ਦੇਖਣ ਵਿੱਚ ਸੋਹਣਾ ਸੀ। ਮੀਨੂ ਆਪਣੀਆਂ ਭਾਵਨਾਵਾਂ 'ਤੇ ਕੰਟਰੋਲ ਰੱਖਦੀ ਹੈ ਤੇ ਕੁਝ ਵੀ ਨਹੀਂ ਬੋਲਦੀ। ਜਦੋਂ ਫੋਨ ਚੱਲਣ ਲੱਗਦਾ ਹੈ ਤਾਂ ਉਹ ਆਪਣੇ ਪਿਓ ਨੂੰ ਫੋਨ ਕਰ ਦਿੰਦੀ ਹੈ। ਜਿਵੇਂ ਹੀ ਮੀਨੂ ਆਪਣੇ ਪਾਪਾ ਨੂੰ ਫੋਨ ਕਰਦੀ ਹੈ ਤਾਂ ਉਸਦੇ ਪਾਪਾ ਘਬਰਾਹਟ ਵਿੱਚ ਫੋਨ ਚੱਕਦੇ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਤੈਨੂੰ ਕਿੱਥੇ-ਕਿੱਥੇ ਲੱਭ ਰਹੇ ਸੀ, ਤੂੰ ਸਾਰੀ ਰਾਤ ਘਰ ਕਿਉਂ ਨਹੀਂ ਆਈ? ਫਿਰ ਮੀਨੂ ਦੱਸਦੀ ਹੈ ਕਿ ਇਸ ਤਰ੍ਹਾਂ ਮੈਂ ਇੱਥੇ ਫਸ ਗਈ ਹਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਬਿਲਕੁਲ ਠੀਕ ਹਾਂ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਤੁਸੀਂ ਇੱਥੇ ਮੇਰੀ ਮਦਦ ਲਈ ਮਕੈਨਿਕ ਭੇਜ ਦਿਓ ਕਿਉਂਕਿ ਮੇਰੀ ਕਾਰ ਖਰਾਬ ਹੋ ਗਈ ਹੈ, ਉਸ ਤੋਂ ਬਾਅਦ ਮੈਂ ਆ ਜਾਵਾਂਗੀ। ਮੀਨੂ ਦਾ ਪਿਤਾ ਉਸ ਤੋਂ ਪੂਰਾ ਪਤਾ ਲੈਂਦਾ ਹੈ ਤੇ ਉਹ ਇੱਕ ਮਕੈਨਿਕ ਦੇ ਨਾਲ ਇੱਕ ਵਾਧੂ ਗੱਡੀ ਭੇਜ ਦਿੰਦਾ ਹੈ, ਜਿਸ ਵਿੱਚ ਬੈਠ ਕੇ ਮੀਨੂ ਵਾਪਸ ਆ ਸਕੇ। ਇਸ ਸਭ ਤੋਂ ਬਾਅਦ ਮੀਨੂ ਰਾਜਵਿੰਦਰ ਨਾਲ ਉਹਦੇ ਘਰ ਵੱਲ ਵਾਪਸ ਆ ਜਾਂਦੀ ਹੈ। ਘਰ ਆ ਕੇ ਰਾਜਵਿੰਦਰ ਗਾਵਾਂ ਨੂੰ ਹਰਾ ਪਾਉਣ ਲੱਗਦਾ ਹੈ। ਉਹ ਆਪਦੀ ਮਾਂ ਨਾਲ ਵੀ ਕੰਮ 'ਚ ਹੱਥ ਵਟਾਉਂਦਾ ਹੈ। ਮੀਨੂ ਵੀ ਉਹਨਾਂ ਦੀ ਮਦਦ ਕਰਦੀ ਹੈ ਤੇ ਉਹ ਉਹਦੇ ਲਈ ਇੱਕ ਵੱਖਰਾ ਹੀ ਅਹਿਸਾਸ ਹੁੰਦਾ ਹੈ। ਥੋੜ੍ਹੀ ਦੇਰ ਬਾਅਦ ਉਹਦੇ ਪਿਤਾ ਦਾ ਆਦਮੀ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਮੀਨੂ ਗੱਡੀ ਵਿੱਚ ਬੈਠ ਕੇ ਆਪਣੇ ਪਿਤਾ ਦੇ ਘਰ ਚਲੀ ਜਾਂਦੀ ਹੈ। ਮੀਨੂ ਵਾਪਸ ਚਲੀ ਗਈ ਸੀ, ਪਰ ਜਿਵੇਂ ਹੀ ਉਹ ਆਪਣੇ ਘਰ ਪਹੁੰਚਦੀ ਹੈ ਤਾਂ ਰਾਜਵਿੰਦਰ ਦਾ ਚਿਹਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਬਾਰ-ਬਾਰ ਆਉਣ ਲੱਗਦਾ ਹੈ। ਉਹ ਆਪਣੇ ਮਨ ਨੂੰ ਯਕੀਨ ਦਿਵਾਉਂਦੀ ਹੈ ਕਿ ਅਜਿਹਾ ਕੁਝ ਨਹੀਂ, ਪਰ ਜਿਵੇਂ ਹੀ ਉਹ ਸ਼ਾਮ ਹੁੰਦੀ ਹੈ, ਉਸ ਸਮੇਂ ਉਹ ਰਾਜਵਿੰਦਰ ਦੀਆਂ ਗੱਲਾਂ ਨੂੰ ਵਾਰ-ਵਾਰ ਯਾਦ ਕਰਦੀ ਹੈ। ਉਸ ਨੂੰ ਉਸਦਾ ਸੁਭਾਅ ਬਹੁਤ ਪਸੰਦ ਸੀ। ਮਨ ਹੀ ਮਨ ਉਸ ਨੂੰ ਰਾਜਵਿੰਦਰ ਨਾਲ ਪਿਆਰ ਹੋ ਗਿਆ ਸੀ। ਇਸ ਤੋਂ ਬਾਅਦ ਮੀਨੂ ਦੋ ਤਿੰਨ ਦਿਨ ਉਸੇ ਤਰ੍ਹਾਂ ਦੁਵਿਧਾ ਵਿੱਚ ਰਹਿੰਦੀ ਹੈ, ਪਰ ਜਦੋਂ ਉਸ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਉਹ ਦੁਬਾਰਾ ਆਪਣੀ ਕਾਰ ਕੱਢਦੀ ਹੈ ਤੇ ਸਿੱਧਾ ਰਾਜਵਿੰਦਰ ਦੀ ਮਾਂ ਦੇ ਘਰ ਪਹੁੰਚ ਜਾਂਦੀ ਹੈ। ਉੱਥੇ ਜਾਣ ਤੋਂ ਬਾਅਦ ਜਿਵੇਂ ਹੀ ਮੀਨੂ ਦੀ ਕਾਰ ਘਰ ਦੇ ਦਰਵਾਜ਼ੇ ਤੇ ਰੁਕਦੀ ਹੈ, ਰਾਜਵਿੰਦਰ ਦੀ ਮਾਂ ਕਾਰ ਨੂੰ ਦੇਖਣ ਲੱਗਦੀ ਹੈ। ਫਿਰ ਮੀਨੂ ਉਸ ਤੋਂ ਬਾਹਰ ਆਉਂਦੀ ਹੈ। ਬਾਹਰ ਆਉਣ ਤੋਂ ਬਾਅਦ ਉਹ ਉਸ ਬਜ਼ੁਰਗ ਔਰਤ ਦੇ ਕੋਲ ਪਹੁੰਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਬੀਜੀ, ਮੈਂ ਆ ਗਈ ਹਾਂ, ਮੈਂ ਅੱਜ ਫਿਰ ਤੁਹਾਡੇ ਕੋਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਰਾਜਵਿੰਦਰ ਦੀ ਮਾਂ ਉਸ ਵੱਲ ਬਹੁਤ ਹੀ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਦੀ ਹੈ। ਉਹ ਸੋਚਣ ਲੱਗਦੀ ਹੈ ਕਿ ਵਾਪਸ ਕਿਉਂ ਆਈ ਹੈ। ਮੀਨੂ ਉਸ ਦੀਆਂ ਭਾਵਨਾਵਾਂ ਨੂੰ ਸਮਝ ਜਾਂਦੀ ਹੈ। ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਮਾਂ ਜੀ, ਮੈਨੂੰ ਤੁਹਾਡੇ ਨਾਲ ਰਹਿਣਾ ਬਹੁਤ ਚੰਗਾ ਲੱਗਿਆ ਸੀ, ਇਸ ਕਰਕੇ ਮੈਂ ਇੱਕ ਦਿਨ ਹੋਰ ਇੱਥੇ ਜਿਉਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਰਾਜਵਿੰਦਰ ਦੀ ਮਾਂ ਦੇ ਸ਼ੱਕ ਖਤਮ ਹੋ ਜਾਂਦੇ ਨੇ। ਉਹ ਸੋਚਣ ਲੱਗਦੀ ਹੈ ਕਿ ਇਹ ਇੱਕ ਅਮੀਰ ਕੁੜੀ ਹੈ, ਹੋ ਸਕਦਾ ਹੈ ਇਹਨੂੰ ਇਹ ਸਾਰੀਆਂ ਚੀਜ਼ਾਂ ਪਸੰਦ ਆ ਗਈਆਂ ਹੋਣ। ਉਹ ਘਰ ਦੇ ਅੰਦਰ ਚਲੀ ਜਾਂਦੀ ਹੈ। ਰਾਜਵਿੰਦਰ ਦੀ ਮਾਂ ਨਾਲ ਕੰਮ 'ਚ ਹੱਥ ਵਟਾਉਣ ਲੱਗਦੀ ਹੈ। ਸ਼ਾਮ ਨੂੰ ਰਾਜਵਿੰਦਰ ਵੀ ਪੜ੍ਹਾਈ ਕਰਕੇ ਵਾਪਸ ਆਉਂਦਾ ਹੈ। ਜਿਵੇਂ ਹੀ ਉਹ ਮੀਨੂ ਨੂੰ ਦੇਖਦਾ ਹੈ, ਉਹ ਹੈਰਾਨ ਰਹਿ ਜਾਂਦਾ ਹੈ। ਰਾਜਵਿੰਦਰ ਦੀ ਮਾਂ ਉਹਨੂੰ ਕਹਿੰਦੀ ਹੈ ਕਿ ਪੁੱਤ, ਉਹਨੂੰ ਇੱਥੇ ਰਹਿਣਾ ਪਸੰਦ ਆ ਗਿਆ ਸੀ, ਇਸ ਲਈ ਉਹ ਅੱਜ ਫਿਰ ਇੱਥੇ ਰਹਿਣਾ ਚਾਹੁੰਦੀ ਹੈ। ਰਾਜਵਿੰਦਰ ਨੂੰ ਇਸ 'ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੀਨੂ ਨੇ ਉਹਨਾਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਸੀ ਕੀਤਾ, ਨਾ ਹੀ ਕੋਈ ਖਾਸ ਮੰਗ ਕੀਤੀ ਸੀ। ਇਸ ਤੋਂ ਬਾਅਦ ਮੀਨੂ ਉਹਨਾਂ ਨਾਲ ਰਹਿੰਦੀ ਹੈ। ਰਾਜਵਿੰਦਰ ਵੱਲ ਪੂਰਾ ਧਿਆਨ ਦਿੰਦੀ ਹੈ। ਇਹ ਗੱਲ ਰਾਜਵਿੰਦਰ ਵੀ ਨੋਟ ਕਰਦਾ ਹੈ ਕਿ ਮੀਨੂ ਮੇਰੇ ਵੱਲ ਜ਼ਿਆਦਾ ਹੀ ਧਿਆਨ ਦੇ ਰਹੀ ਹੈ, ਪਰ ਫਿਰ ਵੀ ਉਹ ਸੋਚਦਾ ਹੈ ਕਿ ਅਮੀਰ ਕੁੜੀ ਹੈ, ਹੋ ਸਕਦਾ ਹੈ ਵੈਸੇ ਹੀ ਦੇਖ ਰਹੀ ਹੋਵੇ। ਉਹ ਗੱਲ ਛੱਡ ਦਿੰਦਾ ਹੈ। ਅਗਲੇ ਦਿਨ ਸਵੇਰੇ ਫਿਰ ਆਪਣੀ ਕਾਰ ਲੈ ਕੇ ਮੀਨੂ ਉੱਥੋਂ ਚਲੀ ਜਾਂਦੀ ਹੈ। ਜਦੋਂ ਪਰਿਵਾਰ ਦੇ ਮੈਂਬਰ ਉਹਨੂੰ ਪੁੱਛਦੇ ਨੇ ਕਿ ਤੂੰ ਕਿੱਥੇ ਗਈ ਸੀ, ਤਾਂ ਕਹਿੰਦੀ ਹੈ ਕਿ ਮੈਂ ਤਾਂ ਉਸੇ ਜਗ੍ਹਾ 'ਤੇ ਗਈ ਸੀ, ਕਿਉਂਕਿ ਮੈਨੂੰ ਉਹਨਾਂ ਨਾਲ ਰਹਿਣਾ ਬਹੁਤ ਹੀ ਵਧੀਆ ਲੱਗਿਆ ਸੀ। ਇਹ ਸੁਣ ਕੇ ਮੀਨੂ ਦੇ ਪਿਤਾ ਨੂੰ ਕੁਝ ਮਹਿਸੂਸ ਜਿਹਾ ਹੋਣ ਲੱਗਦਾ ਹੈ, ਪਰ ਜਦੋਂ ਵੀ ਧੀ ਵਾਪਸ ਆ ਗਈ ਸੀ, ਇਸ ਲਈ ਉਹ ਉਸ ਮਾਮਲੇ ਨੂੰ ਉੱਥੇ ਹੀ ਛੱਡ ਦਿੰਦੇ ਨੇ। ਮੀਨੂ ਲਗਾਤਾਰ ਰਾਜਵਿੰਦਰ ਅਤੇ ਉਸਦੇ ਪਰਿਵਾਰ ਬਾਰੇ ਸੋਚਦੀ ਰਹਿੰਦੀ ਹੈ। ਚਾਰ ਪੰਜ ਦਿਨ ਉਹਨਾਂ ਦੇ ਸੋਚ ਵਿਚਾਰ ਤੋਂ ਬਾਅਦ ਉਹ ਅਚਾਨਕ ਆਪਣੇ ਪਿਤਾ ਨੂੰ ਆਪਣੇ ਮਨ ਵਿੱਚ ਚੱਲ ਰਹੀ ਸਾਰੀ ਗੱਲ ਦੱਸ ਦਿੰਦੀ ਹੈ ਤੇ ਕਹਿੰਦੀ ਹੈ ਕਿ ਪਿਤਾ ਜੀ, ਉਹ ਮੁੰਡਾ ਮੈਨੂੰ ਬਹੁਤ ਪਸੰਦ ਹੈ ਜੋ ਉਸ ਬਜ਼ੁਰਗ ਔਰਤ ਦੇ ਨਾਲ ਰਹਿੰਦਾ ਹੈ, ਮੈਂ ਉਸੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਪਿਤਾ ਨੂੰ ਬਹੁਤ ਗੁੱਸਾ ਆਉਂਦਾ ਹੈ। ਫਿਰ ਉਹ ਆਪਣੀ ਧੀ 'ਤੇ ਚੀਕਣਾ ਸ਼ੁਰੂ ਕਰ ਦਿੰਦਾ ਹੈ, ਪਰ ਫਿਰ ਵੀ ਧੀ ਆਪਣੀ ਜਿੱਦ 'ਤੇ ਅੜੀ ਰਹਿੰਦੀ ਹੈ। ਉਹ ਕਹਿੰਦੀ ਹੈ ਕਿ ਪਿਤਾ ਜੀ, ਉੱਥੇ ਇੱਕ ਵੱਖਰੀ ਤਰ੍ਹਾਂ ਦੀ ਸ਼ਾਂਤੀ ਹੈ, ਜੇ ਤੁਸੀਂ ਉੱਥੇ ਜਾ ਕੇ ਰਹੋਗੇ ਤਾਂ ਤੁਹਾਨੂੰ ਫਿਰ ਪਤਾ ਲੱਗੇਗਾ। ਮੈਂ ਤਾਂ ਸਾਰੀ ਉਮਰ ਉੱਥੇ ਸ਼ਾਂਤੀ ਵਿੱਚ ਜਿਉਣਾ ਚਾਹੁੰਦੀ ਹਾਂ। ਮੈਂ ਉਸੇ ਮੁੰਡੇ ਨਾਲ ਵਿਆਹ ਕਰਵਾਵਾਂਗੀ ਤੇ ਇਹ ਮੇਰਾ ਆਖਰੀ ਫੈਸਲਾ ਹੈ। ਇਹ ਕਹਿ ਕੇ ਮੀਨੂ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਲੈਂਦੀ ਹੈ। ਜਦੋਂ ਘਰ ਦੇ ਅੰਦਰ ਹੰਗਾਮਾ ਹੁੰਦਾ ਹੈ ਤਾਂ ਮੀਨੂ ਦੀ ਮਾਂ ਵੀ ਉੱਥੇ ਆ ਜਾਂਦੀ ਹੈ। ਜਿਵੇਂ ਹੀ ਉਹਨੂੰ ਸਾਰੀ ਗੱਲ ਦਾ ਪਤਾ ਲੱਗਦਾ ਹੈ, ਉਹਦੇ ਪੈਰਾਂ ਹੇਠੋਂ ਜ਼ਮੀਨ ਹਿੱਲ ਜਾਂਦੀ ਹੈ।
ਹੁਣ ਪਤੀ ਪਤਨੀ ਕੁਝ ਦੇਰ ਆਪਸ ਵਿੱਚ ਗੱਲਾਂ ਕਰਦੇ ਨੇ। ਗੱਲ ਕਰਨ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਸੀ ਕਿ ਜੇ ਮੀਨੂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਉਸੇ ਨਾਲ ਵਿਆਹ ਕਰਵਾ ਦੇਵਾਂਗੇ, ਕਿਉਂਕਿ ਰੁਪਏ ਪੈਸੇ ਦੀ ਤਾਂ ਸਾਡੇ ਕੋਲ ਕੋਈ ਕਮੀ ਨਹੀਂ ਹੈ। ਕਿ ਜਦੋਂ ਮੀਨੂ ਕਹਿ ਰਹੀ ਹੈ ਕਿ ਮੁੰਡਾ ਉਸਨੂੰ ਬਹੁਤ ਪਸੰਦ ਹੈ, ਇੱਕ ਵਾਰੀ ਚੱਲ ਕੇ ਉਹਨੂੰ ਮਿਲ ਲੈਂਦੇ ਹਾਂ। ਇਸ ਤੋਂ ਬਾਅਦ ਉਹ ਆਪਣੀ ਧੀ ਦੀ ਇਸ ਗੱਲ 'ਤੇ ਸਹਿਮਤ ਹੋ ਜਾਂਦੇ ਨੇ। ਜਿਵੇਂ ਹੀ ਮੀਨੂ ਇਹ ਸੁਣਦੀ ਹੈ ਕਿ ਮਾਪੇ ਉਸ ਨਾਲ ਸਹਿਮਤ ਨੇ ਤਾਂ ਉਹ ਤੁਰੰਤ ਦਰਵਾਜ਼ਾ ਖੋਲ੍ਹ ਦਿੰਦੀ ਹੈ ਤੇ ਆਪਣੇ ਪਿਓ ਨੂੰ ਜੱਫੀ ਪਾ ਲੈਂਦੀ ਹੈ। ਉਹ ਆਪਣੇ ਮਾਂ-ਪਿਓ ਨਾਲ ਕਾਰ ਵਿੱਚ ਬੈਠ ਕੇ ਸਿੱਧਾ ਰਾਜਵਿੰਦਰ ਦੇ ਘਰ ਪਹੁੰਚ ਜਾਂਦੀ ਹੈ। ਅੱਜ ਛੁੱਟੀ ਸੀ ਤੇ ਰਾਜਵਿੰਦਰ ਆਪਣੀ ਮਾਂ ਦੀ ਕੰਮ ਵਿੱਚ ਮਦਦ ਕਰ ਰਿਹਾ ਸੀ। ਜਿਵੇਂ ਹੀ ਮੀਨੂ ਆਪਣੇ ਮਾਪਿਆਂ ਨਾਲ ਉੱਥੇ ਆਉਂਦੀ ਹੈ, ਰਾਜਵਿੰਦਰ ਇਹ ਗੱਲ ਸਮਝ ਨਹੀਂ ਪਾਉਂਦਾ ਤੇ ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗਦਾ ਹੈ। ਪਰ ਮੀਨੂ ਦੇ ਮਾਪਿਆਂ ਦੇ ਚਿਹਰਿਆਂ ਉੱਤੇ ਅਲੱਗ ਹੀ ਮੁਸਕਰਾਹਟ ਸੀ ਤੇ ਮੀਨੂ ਦੇ ਚਿਹਰੇ ਉੱਤੇ ਵੀ ਅਜੀਬ ਜਿਹੀ ਖੁਸ਼ੀ। ਹੌਲੀ-ਹੌਲੀ ਉਹ ਘਰ ਵਿੱਚ ਦਾਖਲ ਹੋ ਜਾਂਦੇ ਨੇ। ਮੁੰਡੇ ਨੂੰ ਦੇਖਣ ਤੋਂ ਬਾਅਦ ਉਹ ਤੁਰੰਤ ਹੀ ਉਸ ਨੂੰ ਪਸੰਦ ਕਰ ਲੈਂਦੇ ਨੇ। ਮੀਨੂ ਦੀ ਮਾਂ ਪਹਿਲਾਂ ਰਾਜਵਿੰਦਰ ਦੀ ਮਾਂ ਨਾਲ ਆਮ ਜਿਹੀਆਂ ਗੱਲਾਂ ਕਰਦੀ ਹੈ, ਪਰ ਹੌਲੀ-ਹੌਲੀ ਉਹ ਇਸ ਬਾਰੇ ਗੱਲ ਕਰਨ ਲੱਗਦੀ ਹੈ ਕਿ ਮੇਰੀ ਧੀ ਤੁਹਾਡੇ ਪੁੱਤ ਨੂੰ ਬਹੁਤ ਪਸੰਦ ਕਰਦੀ ਹੈ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਉਹ ਤੁਹਾਡੇ ਪੁੱਤ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਇਹ ਸੁਣ ਕੇ ਰਾਜਵਿੰਦਰ ਦੀ ਮਾਂ ਨੂੰ ਇਸ ਗੱਲ 'ਤੇ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਉਹ ਜਾਣਦੀ ਸੀ ਕਿ ਮੀਨੂ ਇੱਕ ਕਰੋੜਪਤੀ ਪਿਤਾ ਦੀ ਧੀ ਹੈ ਜਿਸ ਕੋਲ ਬਹੁਤ ਕੰਪਨੀਆਂ ਹਨ। ਬਜ਼ੁਰਗ ਔਰਤ ਹੱਥ ਜੋੜ ਕੇ ਉਹਨਾਂ ਦੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਦੇਖੋ ਭੈਣ ਜੀ, ਅਸੀਂ ਗਰੀਬ ਹਾਂ, ਪਰ ਸਾਡੇ ਨਾਲ ਇਸ ਤਰ੍ਹਾਂ ਦਾ ਮਜ਼ਾਕ ਨਾ ਕਰੋ। ਤਾਂ ਮੀਨੂ ਉਸਦਾ ਹੱਥ ਫੜ ਲੈਂਦੀ ਹੈ ਤੇ ਕਹਿੰਦੀ ਹੈ ਕਿ ਮਾਂ ਜੀ, ਮੈਂ ਤੁਹਾਡੇ ਪੁੱਤ ਨੂੰ ਬਹੁਤ ਪਸੰਦ ਕਰਦੀ ਹਾਂ, ਜੇਕਰ ਮੈਂ ਉਸ ਨਾਲ ਵਿਆਹ ਨਹੀਂ ਕਰਾ ਸਕੀ ਤਾਂ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਨਾਲ ਵਿਆਹ ਨਹੀਂ ਕਰਾਵਾਂਗੀ। ਇਹ ਕਹਿੰਦੇ ਹੋਏ ਮੀਨੂ ਦੀਆਂ ਅੱਖਾਂ ਵਿੱਚ ਹੰਝੂ ਡਿੱਗਣ ਲੱਗਦੇ ਨੇ। ਰਾਜਵਿੰਦਰ ਵੀ ਖੜ੍ਹਾ ਇਹ ਸਭ ਕੁਝ ਦੇਖ ਰਿਹਾ ਸੀ। ਹੁਣ ਜਿਵੇਂ ਹੀ ਰਾਜਵਿੰਦਰ ਦੀ ਮਾਂ ਮੀਨੂ ਦੀਆਂ ਅੱਖਾਂ ਵਿੱਚ ਹੰਝੂ ਦੇਖਦੀ ਹੈ ਤਾਂ ਉਹ ਸਮਝ ਜਾਂਦੀ ਹੈ ਕਿ ਕੁੜੀ ਸੱਚਮੁੱਚ ਮੇਰੇ ਪੁੱਤ ਨੂੰ ਪਸੰਦ ਕਰਦੀ ਹੈ। ਉਸ ਤੋਂ ਬਾਅਦ ਰਾਜਵਿੰਦਰ ਦੀ ਮਾਂ ਉਹਨਾਂ ਨੂੰ ਕਹਿੰਦੀ ਹੈ ਕਿ ਦੇਖੋ, ਇਹ ਵਿਆਹ ਦਾ ਮਾਮਲਾ ਹੈ, ਇਸ ਲਈ ਜੇ ਤੁਸੀਂ ਮੇਰੇ ਪੁੱਤ ਤੋਂ ਇਸ ਬਾਰੇ ਪੁੱਛੋ ਤਾਂ ਉਹ ਬਿਹਤਰ ਹੋਵੇਗਾ। ਜਦੋਂ ਉਹ ਰਾਜਵਿੰਦਰ ਨੂੰ ਪੁੱਛਦੇ ਨੇ, ਪਹਿਲਾਂ ਤਾਂ ਉਹ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੰਦਾ ਹੈ, ਪਰ ਜਦੋਂ ਮੀਨੂ ਆਪਣੇ ਮਾਪਿਆਂ ਦੇ ਸਾਹਮਣੇ ਉਹਨੂੰ ਕਹਿੰਦੀ ਹੈ ਕਿ ਮੇਰੇ ਵਿੱਚ ਕੋਈ ਕਮੀ ਹੈ, ਮੈਂ ਤੈਨੂੰ ਚੰਗੀ ਨਹੀਂ ਲੱਗਦੀ, ਮੇਰਾ ਵਿਵਹਾਰ ਚੰਗਾ ਨਹੀਂ, ਤਾਂ ਉਹ ਕਹਿੰਦਾ ਹੈ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਅਸਲ ਵਿੱਚ ਤੁਸੀਂ ਬਹੁਤ ਅਮੀਰ ਹੋ ਤੇ ਅਸੀਂ ਗਰੀਬ ਲੋਕ ਹਾਂ। ਪਿੰਡ ਵਾਲੇ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਕਿ ਮੈਂ ਇੱਕ ਅਮੀਰ ਕੁੜੀ ਨੂੰ ਫਸਾਇਆ ਹੈ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਫਿਰ ਮੀਨੂ ਕਹਿੰਦੀ ਹੈ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਸ ਮੈਨੂੰ ਇਹ ਦੱਸੋ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹੋ ਜਾਂ ਨਹੀਂ। ਰਾਜਵਿੰਦਰ ਵਿਆਹ ਲਈ ਹਾਂ ਕਰ ਦਿੰਦਾ ਹੈ। ਮੀਨੂ ਦੇ ਮਾਪੇ ਮੀਨੂ ਦਾ ਵਿਆਹ ਰਾਜਵਿੰਦਰ ਨਾਲ ਕਰਵਾ ਦਿੰਦੇ ਨੇ। ਪਿੰਡ ਵਾਲੇ ਜਦੋਂ ਇਹ ਗੱਲ ਸੁਣਦੇ ਨੇ ਤਾਂ ਉਹ ਹੈਰਾਨ ਹੁੰਦੇ ਨੇ। ਮੀਨੂ ਕੁਝ ਦਿਨ ਤਾਂ ਉਹਨਾਂ ਦੇ ਕੋਲ ਹੀ ਰਹਿੰਦੀ ਹੈ। ਉਸ ਤੋਂ ਬਾਅਦ ਉਹ ਰਾਜਵਿੰਦਰ ਤੇ ਉਸਦੀ ਮਾਂ ਨਾਲ ਸ਼ਹਿਰ ਵਿੱਚ ਰਹਿਣ ਲੱਗ ਜਾਂਦੀ ਹੈ। ਮਹੀਨੇ ਵਿੱਚ ਹੀ ਮੀਨੂ ਨੇ ਰਾਜਵਿੰਦਰ ਦੇ ਪਿੰਡ ਵਾਲੇ ਛੋਟੇ ਜਿਹੇ ਘਰ ਨੂੰ ਵਧੀਆ ਬਣਾ ਦਿੱਤਾ ਸੀ। ਉਸ ਤੋਂ ਬਾਅਦ ਉਹ ਆਪਣੇ ਉਸ ਪਿੰਡ ਵਾਲੇ ਘਰ ਵਿੱਚ ਰਹਿਣ ਲੱਗਦੇ ਹਨ, ਕਿਉਂਕਿ ਮੀਨੂ ਉੱਥੇ ਰਹਿ ਕੇ ਇੱਕ ਅਲੱਗ ਹੀ ਸਕੂਨ ਮਹਿਸੂਸ ਕਰਦੀ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਧੰਨਵਾਦ।